ਜੈਸੀ ਬਰਾੜ ਦੀ ਲਿਖੀ ਹੋਈ ਕਹਾਣੀ ਪੋਤੇ ਦੀ ਸਾਈਕਲ। ਸਾਹੋ ਸਾਹੀ ਹੋਇਆ ਬਾਬਾ ਸਾਈਕਲੀ ਬੱਸ 'ਤੇ ਚੜ੍ਹਾਉਣ ਦਾ ਤਰਲਾ ਕਰਦਾ। ਕੰਡਕਟਰ ਮੂੰਹ ਜਿਹਾ ਵੱਟ ਕੇ ਆਖਦਾ, "ਜਹਾਜ਼ ਥੋੜ੍ਹਾ, ਬੱਸ ਐ, ਕੋਈ ਹੋਰ ਜੁਗਾੜ ਕਰ ਲਾ ਬੁੱਢਿਆ।" ਬਾਬਾ ਕਸੀਸ ਵੱਟ ਕੇ ਰਹਿ ਗਿਆ। ਬੱਸ ਤੁਰਨ ਲੱਗੀ ਤੇ ਇੱਕ ਕਾਲਜ ਪੜ੍ਹਦੇ ਮੁੰਡੇ ਨੇ ਬਾਬੇ ਨੂੰ ਕਿਹਾ, "ਲਿਆ ਬਾਬਾ, ਤੇਰੀ ਸਾਈਕਲ ਬੱਸ ਉੱਤੇ ਚੜ੍ਹਾ ਦਿਆਂ, ਤੂੰ ਬੱਸ ਦੀ ਛੱਤ 'ਤੇ ਚੜ੍ਹ।" ਤੁਰਦੀ ਬੱਸ ਦੀ ਛੱਤ 'ਤੇ ਮਸਾਂ ਬਾਬੇ ਨੇ ਸਾਈਕਲ ਰੱਖਿਆ ਤੇ ਥੱਲੇ ਆ ਕੇ ਬੱਸ 'ਚ ਬੈਠ ਗਿਆ। ਬੱਸ ਅੱਡੇ 'ਚੋਂ ਬਾਹਰ ਨਿਕਲੀ। ਬਾਬੇ ਨੇ ਨਾਲ ਬੈਠੇ ਨੌਜਵਾਨ ਨੂੰ ਪੰਜਾਹ ਦਾ ਨੋਟ ਦਿਖਾਉਂਦਿਆਂ ਕਿਹਾ, "ਦੇਖੀਂ ਭਲਾ, ਪੰਜਾਹ ਐ ਕਿ ਸੌ?" ਨੌਜਵਾਨ ਕਹਿੰਦਾ, "ਪੰਜਾਹਾਂ ਦਾ ਬਾਬਾ।" ਬਾਬੇ ਨੇ ਕਿਹਾ, "ਮੇਰੀਆਂ ਤਾਂ ਦੋਨੋਂ ਅੱਖਾਂ ਕਾਲੇ ਮੋਤੀਏ ਨੇ ਖਾ ਲਈਆਂ। ਇੱਕ ਤੋਂ ਝੌਲਾ ਜਿਹਾ ਦੀਂਹਦਾ, ਦੂਜੀ ਤਾਂ ਜਮਾਂ ਬੰਦ ਐ। ਬੱਸ ਉੱਤੇ ਸਾਈਕਲ ਰੱਖਣ ਚੜ੍ਹਿਆ ਵੀ ਡਿੱਗਦਾ-ਡਿੱਗਦਾ ਬਚਿਆ। ਪੋਤਰੇ ਦੀ ਸਾਈਕਲੀ ਐ, ਠੀਕ ਕਰਾਉਣ ਨੂੰ ਲਿਆਇਆ ਸੀ।" ਇੰਨੇ ਨੂੰ ਕੰਡਕਟਰ ਆਇਆ ਤੇ ਬਾਬੇ ਨੇ ਪੰਜਾਹ ਦਾ ਨੋਟ ਫੜਾਇਆ। ਕੰਡਕਟਰ ਕਹਿੰਦਾ, "ਬਾਪੂ, ਪੰਜਾਹ ਹੋਰ ਕੱਢ, ਸਾਈਕਲੀ ਦੀ ਟਿਕਟ ਲੱਗੂ।" ਬਾਪੂ ਕਹਿੰਦਾ, "ਭੋਰਾ ਤਾਂ ਸਾਈਕਲੀ ਐ ਛੋਹਰ ਦੀ, ਇਹਦਾ ਕਾਹਦਾ ਕਿਰਾਇਆ?" ਬਾਬੇ ਨੇ ਸਾਰੀ ਜੇਬ ਫਰੋਲ ਚਾਲੀ ਰੁਪਏ ਕੱਢ ਨੌਜਵਾਨ ਨੂੰ ਕਿਹਾ, "ਗਿਣੀਂ ਪੁੱਤਾ, ਮਰੂੰਡਾ ਲੈ ਕੇ ਜਾਣਾ ਸੀ ਪੋਤੇ ਲਈ। ਚੱਲ ਰੱਬ ਭਲਾ ਕਰੇ।" ਨੌਜਵਾਨ ਨੇ ਇੱਕ ਰੁਪਏ ਕੋਲੋਂ ਪਾ ਪੰਜਾਹ ਰੁਪਏ ਪੂਰੇ ਕਰ ਕਿਹਾ, "ਲੈ ਪੂਰੇ ਕਰਤੇ, ਸਾਈਕਲ ਦੀ ਟਿਕਟ ਦੇ।" ਕੰਡਕਟਰ ਟਿਕਟ ਬਾਬੇ ਹੱਥ ਫੜਾਉਂਦਾ ਕਹਿੰਦਾ, "ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਐ। ਜਹਾਜ਼ ਸਮਝ ਲੈਂਦੇ ਓ ਤਾਂ ਕਿਰਾਇਆ ਦੇਣ ਵਾਰੀ ਪਿਛਾਂਹ ਨਾ ਵੱਜਿਆ ਕਰੋ।" ਬਾਬਾ ਸ਼ਾਂਤ ਸੀ ਜਾਂ ਖਣੀ ਢਿੱਡ ਬਦਦੁਆ ਦੇ ਰਿਹਾ ਸੀ। ਬੱਸ ਇੱਕਦਮ ਕਾਰ 'ਚ ਵੱਜੀ। ਬੱਸ ਦਾ ਮੂਹਰਲਾ ਸ਼ੀਸ਼ਾ ਟੁੱਟ ਗਿਆ। ਬਾਬੇ ਦੇ ਮੂੰਹ 'ਚੋਂ ਨਿਕਲਿਆ, "ਰੱਬ ਭਲੀ ਕਰੇ।" ਕੰਡਕਟਰ ਬਾਬੇ ਨੂੰ ਘੂਰਨ ਲੱਗਾ, "ਪਤਾ ਨਹੀਂ ਹੁੰਦਾ ਕਿਹਦੇ ਕਰਮਾਂ ਦਾ ਖਾਈ ਜਾਂਦੇ ਆਂ। ਐਵੇਂ ਕਿਸੇ ਗਰੀਬ ਤੋਂ ਨਜਾਇਜ਼ ਰੁਪਏ ਨਹੀਂ ਹੜੱਪਣੇ ਚਾਹੀਦੇ। ਪਤਾ ਨਹੀਂ ਹੁੰਦਾ ਕਿਸ ਦੀ ਹੈ ਕਦੋਂ ਲੱਗ ਜਾਂਦੀ ਹੈ।" ਧੰਨਵਾਦ।